ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਕਿੱਦਾਂ ਜੀ, ਠੀਕ ਠਾਕ ਹੋ ਸਾਰੇ? ਵਧੀਆ, ਅਸੀਂ ਵੀ ਵਧੀਆ ਜੀ। ਤੇ ਪਹਿਲਾਂ ਤਾਂ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਓ ਸੋਹਣਾ ਜਿਹਾ, ਤੇ Mehraj Rasoi channel ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਬਣਾਉਣ ਲੱਗੇ ਹਾਂ ਜੀ ਚਾਕਲੇਟ ਕੇਕ। ਉਹਦੇ ਵਾਸਤੇ ਆਪਾਂ ਅੱਧਾ ਕੱਪ ਪਾਇਆ ਜੀ ਆਇਲ। ਆਇਲ ਤੁਸੀਂ ਕੋਈ ਵੀ ਪਾ ਲਿਓ, desi ਘਿਓ ਪਾ ਲਿਓ, ਰਿਫਾਇੰਡ ਤੇਲ ਪਾ ਲਿਓ। ਤੇ ਇੱਕ ਕੱਪ ਆਪਾਂ ਇਹਦੇ ਵਿੱਚ ਪਾਇਆ ਜੀ ਖੰਡ ਪੀਸੀ ਹੋਈ। ਤੇ ਹੁਣ ਆਪਾਂ ਇੱਕ ਕੱਪ ਪਾਇਆ ਮੈਦੇ ਦਾ। ਤੇ ਇਹਦੇ ਵਿੱਚ ਦੋ ਚਮਚ ਪਾਵਾਂਗੇ ਆਪਾਂ ਚੋਕੋ ਪਾਊਡਰ ਦੇ। ਜੇ ਤੁਹਾਡੇ ਕੋਲ ਚਾਕਲੇਟ ਹੋਇਆ ਤੁਸੀਂ ਉਹ ਵੀ ਪਿਘਲਾ ਕੇ ਪਾ ਸਕਦੇ ਹੋ, ਆਮ ਹੀ ਜਿਹੜਾ ਬੱਚਿਆਂ ਦੇ ਖਾਣ ਵਾਲਾ ਚਾਕਲੇਟ ਹੁੰਦਾ। ਇਹਨੂੰ ਆਪਾਂ ਛਾਣ ਲੈਣਾ ਜੀ ਚੰਗੀ ਤਰ੍ਹਾਂ। ਛਾਣਨ ਨਾਲ ਨਾ ਕੋਈ ਗੰਢ ਵਗੈਰਾ ਰਹਿੰਦੀ ਇਹਦੇ ਵਿੱਚ, ਫਿਰ ਸਾਰੀ ਵਧੀਆ ਥੱਲੋਂ ਦੀ ਛਾਣਿਆ ਜਾਂਦਾ, ਨਿਕਲ ਜਾਂਦਾ ਛਾਣਨੀ ਦੇ। ਤੇ ਛਾਣਨਾ ਇਹਨੂੰ ਜ਼ਰੂਰੀ ਹੁੰਦਾ ਬਹੁਤ, ਤੇ ਫਿਰ ਆਪਣਾ ਘੋਲ ਆ ਜਿਹੜਾ ਵਧੀਆ ਤਿਆਰ ਹੋਊਗਾ। ਤੇ ਹੁਣ ਇਹਨੂੰ ਆਪਾਂ ਮਿਕਸ ਕਰ ਲਿਆ ਜੀ ਚੰਗੀ ਤਰ੍ਹਾਂ। ਇੱਧਰ ਆਪਾਂ ਕੜਾਹੀ ਰੱਖ ਦਿੰਦੇ ਹਾਂ ਜੀ ਗਰਮ ਹੋਣੀ। ਤੇ ਲਾਈਟ ਆ ਜਿਹੜੀ ਅੱਜ ਗਈ ਨਹੀਂ ਸੀਗੀ, ਮੈਂ ਕਿਹਾ ਚਲੋ ਬਾਹਰ ਹੀ ਬਣਾਉਂਦੇ ਆਪਾਂ ਕੇਕ। ਟਾਈਮ ਆ ਜਿਹੜਾ ਸਾਢੇ ਦਸ ਦਾ ਹੋ ਗਿਆ, ਅੱਗੇ ਤਾਂ ਸਾਢੇ ਕੁ ਨੌ ਹੀ ਚਲੀ ਜਾਂਦੀ ਲਾਈਟ। ਤੇ ਉੱਧਰ ਆਪਾਂ ਕੜਾਹੀ ਰੱਖ ਦਿੱਤੀ ਹੈ। ਤੇ ਹੁਣ ਆਪਾਂ ਇਹ ਬੇਕਿੰਗ ਸੋਡਾ ਪਾ ਲਿਆ ਜੀ ਅੱਧਾ ਚਮਚ, ਤੇ ਇਹਨੂੰ ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਮਿਕਸ ਕਰਕੇ ਹੁਣ ਇਹਦੇ ਵਿੱਚ ਦੁੱਧ ਪਾ ਕੇ ਇਹਦਾ ਘੋਲ ਤਿਆਰ ਕਰ ਲਾਂਗੇ। ਘੋਲ ਆ ਜਿਹੜਾ ਇਹਦਾ ਬਸ ਅੱਗੇ ਵੀ ਆਪਾਂ ਕੇਕ ਬਣਾਇਆ ਸੀਗਾ ਉੱਦਾਂ ਦੀ ਤਿਆਰ ਕਰਨਾ, ਨਾ ਹੀ ਜ਼ਿਆਦਾ ਥਿੱਕ ਤੇ ਨਾ ਹੀ ਜ਼ਿਆਦਾ ਪਤਲਾ। ਤੇ ਚੰਗੀ ਤਰ੍ਹਾਂ ਇਹਨੂੰ ਫੈਟ ਲੈਣਾ, ਕੋਈ ਗੰਢ ਵਗੈਰਾ ਨਾ ਰਹੇ। ਤੇ ਜੇ ਕੋਈ ਗੰਢ ਵਗੈਰਾ ਰਹਿ ਗਈ ਫਿਰ ਕੇਕ ਆ ਜਿਹੜਾ ਵਧੀਆ ਨਹੀਂ ਬਣਨਾ, ਫੁੱਲਣਾ ਨਹੀਂ ਹੈਗਾ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਫੈਟਣਾ। ਤੇ ਦੁੱਧ ਤੁਸੀਂ ਥੋੜ੍ਹਾ ਥੋੜ੍ਹਾ ਪਾਈ ਜਾਣਾ, ਇੱਕਦਮ ਜ਼ਿਆਦਾ ਨਹੀਂ ਪਾਉਣਾ, ਫਿਰ ਪਤਲਾ ਨਾ ਹੋ ਜੇ। ਤੇ ਜੇ ਕਈ ਵਾਰ ਹੋ ਵੀ ਜਾਵੇ ਪਤਲਾ, ਫਿਰ ਤੁਸੀਂ ਮੈਦੇ ਦੇ ਦੋ ਚਮਚ ਹੋਰ ਪਾ ਲਿਓ। ਤੇ ਚਲੋ ਜੇ ਗਾੜਾ ਲੱਗਿਆ ਫਿਰ ਤਾਂ ਆਪਾਂ ਦੁੱਧ ਪਾ ਕੇ ਪਤਲਾ ਕਰ ਹੀ ਲੈਣਾ ਹੈ ਨਾ। ਤੇ ਲਓ ਜੀ ਦੇਖੋ, ਇਹਨੂੰ ਆਪਾਂ ਫੈਟ ਲਿਆ ਚੰਗੀ ਤਰ੍ਹਾਂ ਤੇ ਸਮੂਥ ਹੋ ਗਿਆ ਜਮਾ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪੁੜੀ ਪਾਵਾਂਗੇ ਜੀ ਕੌਫੀ। ਕੌਫੀ ਦੇ ਨਾਲ ਨਾਲ ਤਾਂ ਕਲਰ ਸੋਹਣਾ ਆ ਜਾਊਗਾ ਤੇ ਨਾਲੇ ਟੇਸਟ ਵੀ ਹੋਰ ਵੱਧ ਜਾਊਗਾ, ਕਿਉਂਕਿ ਆਪਾਂ ਪਿਓਰ ਚਾਕਲੇਟ ਨਹੀਂ ਪਾਇਆ ਹੈਗਾ, ਪਾਊਡਰ ਪਾਇਆ। ਤੇ ਚਾਕਲੇਟ ਹੋਇਆ ਤੁਸੀਂ ਉਹ ਪਾ ਲਿਓ, ਉਹਦੇ ਨਾਲ ਕਲਰ ਆ ਜਿਹੜਾ ਵਧੀਆ ਹੁੰਦਾ ਫਿਰ। ਤੇ ਇਹਨੂੰ ਵੀ ਆਪਾਂ ਮਿਕਸ ਕਰ ਲਿਆ। ਇੱਕ ਚਮਚ ਆਪਾਂ ਵਿਨੇਗਰ ਪਾਇਆ ਛੋਟਾ, ਤੇ ਇਹਦੇ ਨਾਲ ਕੇਕ ਆ ਜਿਹੜਾ ਵਧੀਆ ਖੁਸ਼ਬੂਦਾਰ ਤੇ ਸਪੰਜੀ ਬਣੂਗਾ।
ਲੋ ਜੀ, ਇਹਨੂੰ ਆਪਾਂ ਜਮਾਂ ਸਮੂਥ ਕਰ ਲਿਆ ਫੈਟ ਕੇ। ਦੇਖੋ, ਇਸ ਤਰ੍ਹਾਂ ਚਾਹੀਦਾ ਆਪਾਂ ਨੂੰ ਬੈਟਰ ਜਿਹੜਾ, ਤੇ ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ ਇਹ। ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਸਮੂਥ ਕਰ ਲਿਆ। ਤੇ ਹੁਣ ਆਪਾਂ ਇਹ ਉਧਰ ਇੱਕ ਟਰੇ ਰੱਖੀ ਆ, ਉਹਦੇ ਵਿੱਚ ਆਪਾਂ ਤੇਲ ਲਾ ਲਿਆ ਥੋੜ੍ਹਾ ਜਿਹਾ, ਉਹਦੇ ਵਿੱਚ ਬਟਰ ਪੇਪਰ ਲਾ ਲਿਆ ਤੇ ਉਹਦੇ ਵਿੱਚ ਪਾ ਦਿਆਂਗੇ ਇਹਨੂੰ। ਤੇ ਭਾਂਡਾ ਤੁਸੀਂ ਕੋਈ ਵੀ ਲੈ ਲਓ ਜਿਹੜਾ ਤੁਹਾਡੇ ਕੋਲ ਹੋਇਆ, ਆਪਣੇ ਕੋਲ ਆ ਡੱਬਾ ਸੀਗਾ। ਤੇ ਇਹਦੇ ਵਿੱਚ ਆਪਾਂ ਤੇਲ ਲਾ ਲਿਆ ਥੋੜ੍ਹਾ ਜਿਹਾ, ਵਿੱਚ ਲਾ ਲਾ ਕੇ ਆਪਾਂ ਪੇਪਰ। ਤੇ ਇਹਦੇ ਵਿੱਚ ਆਪਾਂ ਸਾਰਾ ਘੋਲ ਆ ਜਿਹੜਾ ਪਾ ਦਾਂਗੇ ਤੇ ਉੱਪਰ ਦੀ ਥੋੜ੍ਹੀ ਚੈਰੀ ਲਾ ਦਾਂਗੇ। ਤੁਸੀਂ ਡਰਾਈ ਫਰੂਟ ਵੀ ਲਾ ਸਕਦੇ ਹੋ ਤੇ ਨਹੀਂ ਪਸੰਦ ਕਰਦੇ ਛੱਡ ਵੀ ਸਕਦੇ ਹੋ। ਕੇਕ ਆ ਜਿਹੜਾ ਆਪਣਾ ਵਧੀਆ ਤਿਆਰ ਹੋਊਗਾ। ਤੇ ਸਾਡੇ ਤਾਂ ਅੱਜ ਬੱਦਲ ਹਨੇਰੀ ਬਹੁਤ ਚੜ੍ਹਿਆ ਹੁੰਦਾ ਜੀ। ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਮੀਂਹ ਆਉ। ਤਾਂ ਵੈਸੇ ਵੀਡੀਓ ਆਈ ਜਾਂਦੀਆਂ ਨੇ, ਮੀਂਹ ਪਈ ਜਾਂਦੇ ਆ, ਹਨੇਰੀ ਆਈ ਜਾਂਦੀ ਹੈ ਨਾ, ਤੇ ਫਸਲਾਂ ਜਿਹੜੀਆਂ ਹੁਣ ਵਿਚਾਲੇ ਖਿਲਰੀਆਂ ਪਈਆਂ। ਤੇ ਸਾਲ ਭਰ ਦੇ ਦਾਣੇ ਆ ਨਾ, ਵਾਹਿਗੁਰੂ ਮਿਹਰ ਕਰੇ ਸਭ ਤੇ, ਤੇ ਦਾਣੇ ਇਕੱਠੇ ਹੋ ਜਾਣ। ਹੁਣ ਤਾਂ ਅੱਜ ਕੱਲ੍ਹ ਹੁੰਦੇ ਹੀ ਆ ਇੰਨਾ ਕੁ ਤਾਂ ਝੱਖੜ ਝੋਲਾ ਆ, ਤੇ ਪਰ ਆਪਾਂ ਡਰ ਜਾਂਦੇ ਆ, ਤੇ ਦੇ ਹੀ ਦੇਣਾ ਉਹਨੇ ਜਿਹੜਾ ਦੇਣਾ ਹੈ ਨਾ, ਤੇ ਉਹਦੀ ਮਾਲਕ ਦੀ ਮਰਜ਼ੀ ਹੈ। ਤੇ ਮਿਹਰ ਕਰੇ ਮਹਾਰਾਜ, ਸਾਲ ਭਰ ਦੇ ਦਾਣੇ ਰੱਖਣੇ ਆ ਨਾ ਸਾਰਿਆਂ ਨੇ, ਤੇ ਤੂੜੀ ਪਸ਼ੂਆਂ ਵਾਸਤੇ ਬਣਾਉਣੀ ਆ ਸਾਰਿਆਂ ਨੇ ਸਾਲ ਭਰ ਦੀ, ਤੇ ਝੱਖੜ ਝੋਲੇ ਤੋਂ ਬਚ ਜੇ। ਤੇ ਚਲੋ ਇੰਨਾ ਕੁ ਤਾਂ ਚੱਲਦਾ ਹੀ ਆ, ਹਰ ਸਾਲ ਹੀ ਚੱਲਦਾ ਹੁੰਦਾ, ਟਲ ਜਾਂਦਾ ਫਿਰ। ਤੇ ਗੜੇ ਕਾਕੜੇ ਤੋਂ ਮਿਹਰ ਰੱਖੇ ਵਾਹਿਗੁਰੂ, ਤੇ ਸਾਰਿਆਂ ਦੇ ਦਾਣੇ ਆ ਜਿਹੜੇ ਟਾਈਮ ਨਾਲ ਘਰੇ ਪਹੁੰਚ ਜਾਣ ਹਨਾ, ਤੇ ਮੰਡੀਆਂ 'ਚੋਂ ਵਿਕ ਜਾਣ ਤੇ ਸਭ ਦੀਆਂ ਲੋੜਾਂ ਪੂਰੀਆਂ ਹੋ ਜਾਣ, ਵਾਹਿਗੁਰੂ ਕਿਰਪਾ ਕਰੇ। ਤੇ ਲੋ ਜੀ, ਇੱਧਰ ਆਪਾਂ ਕੜਾਹੀ ਅੰਦਰ ਗੈਸ ਤੇ ਰੱਖ ਲਈ ਸੀ ਕਿਉਂਕਿ ਲਾਈਟ ਚਲੀ ਗਈ ਬਾਹਰ, ਤੇ ਹਨੇਰੀ ਚੜ੍ਹੀ ਆਉਂਦੀ ਆ, ਫਿਰ ਲਾਈਟ ਕੱਟ ਦਿੰਦੇ ਆ। ਵੈਸੇ ਵੀ ਹੁਣ ਕੱਟਣ ਲੱਗ ਗਈ ਲਾਈਟ ਕਣਕ ਕਰਕੇ, ਸਾਡੇ ਸਾਢੇ ਕੁ ਨੌ ਪੌਣੇ ਕੁ ਦਸ ਹੀ ਕੱਟ ਦਿੰਦੇ ਆ, ਫਿਰ ਸ਼ਾਮ ਨੂੰ ਪੰਜ ਵਜੇ ਆਉਂਦੀ ਆ ਲਾਈਟ। ਅੱਗਾਂ ਉੱਗਾਂ ਤੋਂ ਕੱਟ ਦਿੰਦੇ ਆ ਤੇ ਕਿਉਂਕਿ ਫਿਰ ਸੰਪਰਕ ਹੋ ਕੇ ਅੱਗ ਲੱਗ ਜਾਂਦੀ ਹੈ ਕਣਕ ਨੂੰ। ਚਲੋ ਵਧੀਆ ਗੱਲ ਹੈ ਨਾ, ਤੇ ਉਹ ਤਾਂ ਚਲ ਆਪਾਂ ਔਖੇ ਸੌਖੇ ਸਾਰ ਲਈਦਾ ਸਾਰਾ ਦਿਨ। ਇਨਵਰਟਰ ਹੁੰਦੇ ਹੁਣ ਤਾਂ ਅੱਜ ਕੱਲ੍ਹ ਸਭ ਦੇ ਘਰੇ, ਸਰ ਜਾਂਦਾ। ਤੇ ਲਓ ਜੀ, ਹੁਣ ਆਪਾਂ ਕੇਕ ਪਕਾ ਲਿਆ, ਘੰਟੇ ਵਾਂਗੂ ਆਪਾਂ ਪਕਾਇਆ ਇਹਨੂੰ ਸਿਮ ਤੇ। ਤੇ ਅੱਗ ਆ ਜਿਹੜੀ ਜ਼ਿਆਦਾ ਤੇਜ਼ ਨਹੀਂ ਕਰਨੀ, ਸਿਮ ਰੱਖਣੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕਰਦ ਜਿਹੜੀ ਲਾ ਕੇ ਦੇਖ ਲਈ ਹੈ, ਬਿਲਕੁਲ ਪੱਕ ਗਿਆ। ਜੇ ਇਹਦੇ ਵਿੱਚੋਂ ਕਰਦ ਆਪਣੀ ਜਮਾਂ ਕਲੀਨ ਆ ਰਹੀ ਹੈ ਤਾਂ ਫਿਰ ਇਹਦਾ ਮਤਲਬ ਪੱਕ ਗਿਆ ਇਹ। ਤੇ ਜੇ ਇਹ ਕਰਦ ਨੂੰ ਲੱਗ ਰਿਹਾ ਤੇ ਫਿਰ ਕੱਚਾ, ਫਿਰ ਇਹਨੂੰ ਹੋਰ ਪਕਾਉਣ ਦੀ ਲੋੜ ਹੁੰਦੀ ਹੈ ਜੀ। ਤੇ ਇਹ ਪੱਕ ਚੁੱਕਾ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਲੈਂਦੇ ਹਾਂ। ਇੱਦਾਂ ਥੋੜ੍ਹਾ ਉੱਪਰੋਂ ਟੈਪ ਕਰਕੇ ਤੇ ਵਿੱਚੋਂ ਕੱਢ ਲੈਂਦੇ ਹਾਂ।
ਲਓ ਜੀ, ਕੇਕ ਆਪਣਾ ਨਿਕਲਿਆ ਬਹੁਤ ਹੀ ਆਸਾਨੀ ਨਾਲ, ਬਹੁਤ ਹੀ ਵਧੀਆ ਕੇਕ ਆ ਜਿਹੜਾ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਪੇਪਰ ਲਾਇਆ ਸੀ ਜਿਹੜਾ ਨੀਚੇ, ਉਹ ਲਾਹ ਦੇਣਾ। ਇਸ ਤਰ੍ਹਾਂ ਥੋੜ੍ਹਾ ਜਿਹਾ ਬਚਾ ਕੇ ਤੁਸੀਂ ਉੱਪਰੋਂ ਲਾਹ ਦੇਣਾ ਇਹਨੂੰ। ਕਈ ਵਾਰੀ ਫਟ ਵੀ ਜਾਂਦਾ ਪੋਲਾ ਜਿਹਾ ਪੈ ਕੇ, ਤੇ ਚਲੋ ਕੋਈ ਗੱਲ ਨਹੀਂ, ਇੱਕ ਦੋ ਵਾਰੀ ਕਰਕੇ ਤੁਸੀਂ ਲਾਹ ਦਿਓ। ਤੇ ਚਲੋ ਇਹ ਤਾਂ ਸਿੱਧਾ ਹੀ ਲਹਿ ਗਿਆ ਇੱਦਾਂ ਹੀ। ਤੇ ਫਟ ਇਹ ਉਦੋਂ ਜਾਂਦਾ ਜਦੋਂ ਆਪਾਂ ਥੱਲੇ ਕੋਈ ਘਿਓ ਤੇਲ ਨਾ ਲਾਈਏ, ਫਿਰ ਇਹ ਗਿੱਲਾ ਜਿਹਾ ਹੋ ਕੇ ਫਟ ਜਾਂਦਾ। ਤੇ ਹੁਣ ਆਪਾਂ ਇਹਦੇ ਥੱਲੇ ਲਾਇਆ ਸੀਗਾ ਘਿਓ ਤੇ ਵਧੀਆ ਲਹਿ ਗਿਆ ਦੇਖੋ ਆਸਾਨੀ ਨਾਲ। ਤੇ ਲੋ ਜੀ, ਕੇਕ ਆਪਣਾ ਬਣ ਕੇ ਤਿਆਰ ਆ। ਦੇਖੋ ਕਿੰਨਾ ਸੋਹਣਾ ਬਣ ਰਿਹਾ, ਦੇਖਣ 'ਚ ਵੀ ਕਿੰਨਾ ਸੋਹਣਾ ਲੱਗ ਰਿਹਾ। ਤੇ ਤੁਸੀਂ ਵੀ ਇਸ ਤਰ੍ਹਾਂ ਕੇਕ ਆ ਜਿਹੜਾ ਘਰੇ ਬਣਾ ਸਕਦੇ ਹੋ ਕਿਸੇ ਛੋਟੇ ਮੋਟੇ ਪ੍ਰੋਗਰਾਮ ਤੇ। ਤੇ ਵੈਸੇ ਵੀ ਜੇ ਕਿਸੇ ਨੂੰ ਪਸੰਦ ਆ ਨਾ ਕੇਕ, ਤਾਂ ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋ, ਆਪਦੇ ਪਰਿਵਾਰ ਨੂੰ ਬਣਾ ਕੇ ਦੇ ਸਕਦੇ ਹੋ। ਤੇ ਵੈਸੇ ਮਿੱਠਾ ਖਾਣ ਨੂੰ ਕਿਸੇ ਦਾ ਜੀਅ ਕਰਦਾ ਹੁੰਦਾ ਨਾ, ਤੇ ਇੱਦਾਂ ਕੇਕ ਆ ਜਿਹੜਾ ਚਾਕਲੇਟ ਕੇਕ ਬਣਾਓ ਤੇ ਕਸਟਰਡ ਕੇਕ ਬਣਾਓ। ਆਪਾਂ ਪਹਿਲਾਂ ਕਸਟਰਡ ਕੇਕ ਵੀ ਬਣਾਇਆ ਸੀ, ਉਹ ਵੀ ਬਹੁਤ ਵਧੀਆ ਬਣਿਆ ਸੀ। ਤੇ ਫਲੇਵਰ ਤੁਸੀਂ ਕੋਈ ਵੀ ਪਾ ਲਓ ਇਹਦੇ ਵਿੱਚ, ਕੇਕ ਆ ਜਿਹੜਾ ਵਧੀਆ ਬਣਨਾ। ਬਾਕੀ ਸੇਮ ਹੀ ਹੁੰਦਾ ਸਾਰਾ ਸਮਾਨ ਤੇ ਫਲੇਵਰ ਹੀ ਹੁੰਦਾ ਇਹਦੇ ਵਿੱਚ ਅਲੱਗ-ਅਲੱਗ ਕੇਕ ਦੇ। ਤੇ ਇਸ ਤਰ੍ਹਾਂ ਤੁਸੀਂ ਬਿਨਾਂ ਓਵਨ ਤੋਂ ਕੇਕ ਆ ਜਿਹੜਾ ਘਰੇ ਬਣਾ ਸਕਦੇ ਹੋ ਜੀ ਕੜਾਹੀ ਦੇ ਵਿੱਚ। ਤੇ ਓਵਨ ਆ ਜਿਹੜੇ ਹੁਣ ਆਪਣੇ ਸਾਰਿਆਂ ਦੇ ਘਰਾਂ 'ਚ ਨਹੀਂ ਹੁੰਦੇ ਹੈ ਨਾ, ਤੇ ਆਪਾਂ ਹੁਣ ਕੜਾਹੀ ਦੇ ਵਿੱਚ ਬਣਾਇਆ, ਦੇਖੋ ਕਿੰਨਾ ਵਧੀਆ ਬਣਿਆ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਛੋਟਾ ਜਿਹਾ ਪਿਆਰਾ ਜਿਹਾ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਕਮੈਂਟ ਕਰਨ ਤੇ। ਤੇ ਹੁਣ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਆ ਸਾਰਿਆਂ ਦਾ ਬਹੁਤ।